ਇਹ ਦੇਖੋ ਜੀ, ਜਿਹੜੇ ਬੱਸ ਸਟੈਂਡ ਦਾ ਕੱਲ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕਰਾ ਕੀਤਾ ਸੀ ਉਹਨਾਂ ਨੇ, ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ।
ਹੋਰ ਅਟੈਕ ਹੋ ਗਿਆ ਮੈਨੂੰ।
ਉਹ ਕਹਿੰਦੇ ਮੈਨੂੰ ਇੱਕਦਮ
ਚੱਕਰ ਆ ਗਏ ਮੈਨੂੰ, ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ ਕੀ ਹੋਇਆ ਫਿਰ?
ਪੱਗ ਪੁਗਾਦਾ, ਪੱਗ ਲਾ ਕੇ ਤੇ ਪੋਚਾ ਮਾਰ।
ਕਿੰਨੇ ਕਿਹਾ?
ਸਰਦਾਰ ਨੇ ਇੱਕ, ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਅਹ ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ?
ਹਾਂਜੀ। ਹਾਂਜੀ।
ਤੇ ਪਾਪਾ ਜੀ ਫਿਰ ਉਸ ਤੋਂ ਬਾਅਦ
ਚੱਲ ਗਿਆ ਮੈਂ ਘਰ।
ਤੇ
ਮੈਨੂੰ ਆਂਦਾ ਤੈਨੂੰ ਮੈਂ ਥਾਣੇ ਖੜਨਾ ਆ। ਮੈਂ ਕਿਹਾ ਮੈਂ ਗਰੀਬ ਬੰਦਾ ਹੈਗਾ, ਮੈਂ ਇੱਥੋਂ ਕਰਕੇ ਥਾਣੇ।
ਤੇ ਪਾਪਾ ਜੀ ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ?
ਨਹੀਂ ਨਹੀਂ ਨਹੀਂ।
ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ?
ਅੱਗੇ ਪਿੱਛੇ ਹੈਗੇ ਸੀ।
ਹਜ਼ਾਰ ਰੁਪਈਆ।
ਪੋਚਾ ਮਾਰਨ ਲੱਗਾ, ਪਤਾ ਨਹੀਂ ਇਹਨਾਂ ਨੇ ਕਤਲ ਦੇ ਕੇ ਪਤਾ ਕੀ ਕੀਤਾ ਨੇ।
ਕੋਈ ਗੱਲ ਨਹੀਂ ਪਾਪਾ ਜੀ, ਅਸੀਂ ਕੱਲ ਦਾ ਤੁਹਾਨੂੰ ਲੱਭਦੇ ਪਏ ਸੀ ਪਰ ਤੁਸੀਂ ਸਾਨੂੰ ਲੱਭੇ ਨਹੀਂ। ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ ਕੀ ਹੋਵੇ?
ਨਹੀਂ, ਇੱਕ ਮੁ- ਮੁੰਡਾ ਤੇ ਇੱਕ ਕੁੜੀ ਸੀ ਬਸ।
ਇੱਕ ਮੁੰਡਾ ਤੇ ਇੱਕ ਕੁੜੀ ਸੀ।
ਆਹੋ।
ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾ ਕੇ ਪੋਚਾ ਮਾਰ।
ਹਾਂਜੀ ਹਾਂਜੀ।
ਠੀਕ ਹੈ ਪਾਪਾ ਜੀ।
ਮੇਰਾ ਨਾਂ ਹੈਗਾ ਸਰਦਾਰ ਗੁਰਨਾਮ ਸਿੰਘ। ਆਪਾਂ ਹੁੰਦੇ ਮੇਰੇ ਬੰਦੇ ਝੀਲ ਮੇਰੇ ਇੱਕੋ ਹੈਗੀ ਸੀ ਜਾਤ ਬਸ। ਪਿਸ਼ਾਬ ਜੀ, ਸਤਿ ਸ਼੍ਰੀ ਅਕਾਲ ਜੀ। ਕੱਲ ਮੈਂ ਪਿਸ਼ਾਬ ਹੈਗਾ ਜੀ ਵਿੱਚੇ ਨੇ ਨਿਕਲ ਗਿਆ। ਇਹਨੇ ਮੈਨੂੰ ਆਖਿਆ, ਇੱਕ ਸਰਦਾਰ ਹੈਗਾ ਜੀ, ਇੱਕ ਕੁੜੀ ਹੈਗੀ ਜੀ, ਇਹਨੇ ਆਖਿਆ ਪੱਗ ਲਾ ਕੇ ਤੇ ਉੱਚਾ ਮਾਰ। ਇੱਕ ਜਾਣੇ ਹੈਗਾ ਜੀ ਪਿਆ ਹੈਗਾ ਜੀ, ਮੇਰੇ ਪੱਗ ਲਗੇ ਆ ਵੀ ਲੈ ਕੇ ਕੱਟ ਗਏ। ਬੜੀ ਬੜੀ ਮੈਨੂੰ ਇਨਸਾਫ ਚਾਹੀਦਾ, ਇਨਸਾਫ ਜੀ। ਅੱਗੇ ਕਰ ਪਿਸ਼ਾਬ ਵਿੱਚ ਨਿਕਲ ਗਿਆ। ਮੈਨੂੰ ਆਂਦਾ ਅੱਗ ਪੁਗਲਾ ਉੱਚਾ ਮਾਰ ਹੋ ਗਈ।
ਕੋਈ ਬਾਬਾ ਰੋਣਾ ਨਹੀਂ, ਰੋਣਾ ਨਹੀਂ।
ਇੱਕ ਜਾਣੇ ਹੈਗਾ ਜੀ ਪਿਆ।
ਕਿੰਨੇ ਕਿੰਨੇ ਕਿਹਾ ਪਾਪਾ ਜੀ?
ਕਿਹਾ ਕਿੰਨੇ ਤੁਹਾਨੂੰ?
ਇੱਕ ਸਰਦਾਰ ਮੁੰਡਾ ਸੀ।
ਹਾਂਜੀ।
ਇੱਕ ਕੁੜੀ ਹੈਗੀ ਬਸ।
ਕੁੜੀ ਨੇ ਵੀ ਕਿਹਾ ਤੁਹਾਨੂੰ?
ਅੱਛਾ ਜੀ।
ਆਹੋ, ਉੱਚਾ ਮਾਰ।
ਨਹੀਂ, ਕੀ ਆਂਦੇ ਤੁਹਾਨੂੰ? ਪਰਨਾ ਲਾ ਕੇ ਕਰੋ ਸਾਫ।
ਆਹੋ, ਬਸ ਹੋ ਗਈ।
ਕੋਈ ਗੱਲ ਨਹੀਂ ਪਾਪਾ ਜੀ। ਇਹ ਉਹੀ ਬਜ਼ੁਰਗ ਹੈ ਜਿਨ੍ਹਾਂ ਨੂੰ ਕੱਲ ਬੱਸ ਸਟੈਂਡ ਤੇ ਜਦੋਂ ਉਹਨਾਂ ਨੇ ਪਿਸ਼ਾਬ ਕੀਤਾ ਉੱਥੇ ਬਾਥਰੂਮ, ਕਹਿੰਦੇ ਮੇਰਾ ਨਾ ਮੈਨੂੰ ਚੱਕਰ ਆ ਗਏ ਤੇ ਮੇਰਾ ਬਾਥਰੂਮ ਨਿਕਲ ਗਿਆ। ਠੀਕ ਹੈ, ਤੇ ਇਹ ਸਾਰੀ ਬੱਸ। ਇਹ ਦੇਖੋ ਜੀ, ਜਿਹੜੇ ਬੱਸ ਸਟੈਂਡ ਦਾ ਕੱਲ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕਰਾ ਕੀਤਾ ਸੀ ਉਹਨਾਂ ਨੇ, ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ।
ਹੋਰ ਅਟੈਕ ਹੋ ਗਿਆ ਮੈਨੂੰ।
ਉਹ ਕਹਿੰਦੇ ਮੈਨੂੰ ਇੱਕਦਮ
ਚੱਕਰ ਆ ਗਏ ਮੈਨੂੰ, ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ, ਕੀ ਹੋਇਆ ਫਿਰ?
ਪੱਗ ਪੁਗਾਦਾ ਪੱਗ ਲਾ ਕੇ ਤੇ ਪੋਚਾ ਮਾਰ।
ਕਿੰਨੇ ਕਿਹਾ?
ਸਰਦਾਰ ਨੇ ਇੱਕ, ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਅਹ ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ?
ਹਾਂਜੀ। ਹਾਂਜੀ।
ਤੇ ਪਾਪਾ ਜੀ, ਫਿਰ ਉਸ ਤੋਂ ਬਾਅਦ?
ਚੱਲ ਗਿਆ ਮੈਂ ਘਰ।
ਤੇ
ਮੈਨੂੰ ਆਂਦਾ ਤੈਨੂੰ ਮੈਂ ਥਾਣੇ ਖੜਨਾ ਆ। ਮੈਂ ਕਿਹਾ ਮੈਂ ਗਰੀਬ ਬੰਦਾ ਹੈਗਾ, ਮੈਂ ਇੱਥੋਂ ਕਰਕੇ ਥਾਣੇ।
ਤੇ ਪਾਪਾ ਜੀ, ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ?
ਨਹੀਂ ਨਹੀਂ ਨਹੀਂ।
ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ?
ਅੱਗ ਵਿੱਚ ਹੈਗੇ ਸੀ।
ਹਜ਼ਾਰ ਰੁਪਈਆ।
ਪੋਚਾ ਮਾਰਨ ਲੱਗਾ, ਪਤਾ ਨਹੀਂ ਇਹਨਾਂ ਨੇ ਕਤਲ ਦੇ ਕੇ ਪਤਾ ਕੀ ਕੀਤਾ ਨੇ।
ਕੋਈ ਗੱਲ ਨਹੀਂ ਪਾਪਾ ਜੀ, ਅਸੀਂ ਕੱਲ ਦਾ ਤੁਹਾਨੂੰ ਲੱਭਦੇ ਪਏ ਸੀ ਪਰ ਤੁਸੀਂ ਸਾਨੂੰ ਲੱਭੇ ਨਹੀਂ। ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ, ਕੀ ਹੋਵੇ?
ਨਹੀਂ, ਇੱਕ ਮੁੰਡਾ ਤੇ ਇੱਕ ਕੁੜੀ ਸੀ ਬਸ।
ਇੱਕ ਮੁੰਡਾ ਤੇ ਇੱਕ ਕੁੜੀ ਸੀ।
ਆਹੋ।
ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾ ਕੇ ਪੋਚਾ ਮਾਰ।
ਹਾਂਜੀ ਹਾਂਜੀ।
ਠੀਕ ਹੈ ਪਾਪਾ ਜੀ।
ਮੇਰਾ ਨਾਂ ਹੈਗਾ ਸਰਦਾਰ ਗੁਰਨਾਮ ਸਿੰਘ। ਆਪਾਂ ਹੁੰਦੇ ਮੇਰੇ ਬੰਦੇ ਝੀਲ ਮੇਰੇ ਇੱਕੋ ਹੈਗੀ ਸੀ ਜਾਤ ਬਸ। ਪਿਸ਼ਾਬ ਜੀ, ਸਤਿ ਸ਼੍ਰੀ ਅਕਾਲ ਜੀ। ਕੱਲ ਮੈਂ ਪਿਸ਼ਾਬ ਹੈਗਾ ਜੀ ਪਿੱਛੇ ਨਿਕਲ ਗਿਆ। ਇਹਨੇ ਮੈਨੂੰ ਆਖਿਆ, ਇੱਕ ਸਰਦਾਰ ਹੈਗਾ ਜੀ, ਇੱਕ ਕੁੜੀ ਹੈਗੀ ਜੀ, ਇਹਨੇ ਆਖਿਆ ਪੱਗ ਲਾ ਕੇ ਤੇ ਉੱਚਾ ਮਾਰ। ਇੱਕ ਜਾਣੇ ਹੈਗਾ ਜੀ ਪਿਆ ਹੈਗਾ ਜੀ, ਮੇਰੇ ਪੱਗ ਲਗੇ ਆ ਵੀ ਲੈ ਕੇ ਕੱਟ ਗਏ। ਬੜੀ ਬੜੀ ਮੈਨੂੰ ਇਨਸਾਫ ਚਾਹੀਦਾ, ਇਨਸਾਫ ਜੀ। ਅੱਗੇ ਗੱਲ ਪਿਸ਼ਾਬ ਵਿੱਚ ਨਿਕਲ ਗਿਆ। ਮੈਨੂੰ ਆਂਦਾ ਅੱਗ ਪੁਗਲਾ ਉੱਚਾ ਮਾਰ ਹੋ ਗਈ।
ਕੋਈ ਬਾਬਾ ਰੋਣਾ ਨਹੀਂ, ਰੋਣਾ ਨਹੀਂ।
ਇੱਕ ਜਾਣੇ ਹੈਗਾ ਜੀ ਪਿਆ।
ਕਿੰਨੇ ਕਿੰਨੇ ਕਿਹਾ ਪਾਪਾ ਜੀ?
ਕਿਹਾ ਕਿੰਨੇ ਤੁਹਾਨੂੰ?
ਇੱਕ ਸਰਦਾਰ ਮੁੰਡਾ ਸੀ, ਇੱਕ ਕੁੜੀ ਹੈਗੀ ਬਸ।
ਹਾਂਜੀ।
ਕੁੜੀ ਨੇ ਵੀ ਕਿਹਾ ਤੁਹਾਨੂੰ?
ਅੱਛਾ ਜੀ।
ਆਹੋ, ਉੱਚਾ ਮਾਰ।
ਨਹੀਂ, ਕੀ ਆਂਦੇ ਤੁਹਾਨੂੰ? ਪਰਨਾ ਲਾ ਕੇ ਕਰੋ ਸਾਫ।
ਆਹੋ, ਬਸ ਹੋ ਗਈ।
ਕੋਈ ਗੱਲ ਨਹੀਂ ਪਾਪਾ ਜੀ। ਇਹ ਉਹੀ ਬਜ਼ੁਰਗ ਹੈ ਜਿਨ੍ਹਾਂ ਨੂੰ ਕੱਲ ਬੱਸ ਸਟੈਂਡ ਤੇ ਜਦੋਂ ਉਹਨਾਂ ਨੇ ਪਿਸ਼ਾਬ ਕੀਤਾ ਉੱਥੇ ਬਾਥਰੂਮ, ਕਹਿੰਦੇ ਮੇਰਾ ਨਾ ਮੈਨੂੰ ਚੱਕਰ ਆ ਗਏ ਤੇ ਮੇਰਾ ਬਾਥਰੂਮ ਨਿਕਲ ਗਿਆ। ਠੀਕ ਹੈ, ਤੇ ਇਹ ਸਾਰੀ ਬੱਸ।